ਹਾਂਜੀ, ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟੈਂਕੀ ਵਾਲਾ ਮੋਰਚਾ ਆਪਣਾ ਲਗਾਤਾਰ ਜਾਰੀ ਹੈ ਜੀ। ਸੱਤ ਮਹੀਨੇ, ਲਗਭਗ ਸੱਤ ਮਹੀਨੇ ਹੋ ਗਏ। ਅੱਜ ਛੇ ਤਰੀਕ ਹੈ, ਤੇਰਾਂ ਤਰੀਕ ਨੂੰ ਪੂਰੇ ਸੱਤ ਮਹੀਨੇ ਹੋ ਜਾਣਗੇ। ਸੋ ਮੋਰਚਾ ਆਪਾਂ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ ਜੀ, ਸਰਕਾਰ ਤੱਕ ਆਪਣੀ ਮੰਗ ਪਹੁੰਚ ਰਹੀ ਹੈ। ਸੱਤ ਤਰੀਕ ਨੂੰ, ਕੱਲ੍ਹ ਨੂੰ ਐਤਵਾਰ ਦੇ ਦਿਨ ਸਿੱਖਿਆ ਮੰਤਰੀ ਦੇ ਹਲਕੇ ਦੇ ਵਿੱਚ ਆਪਣਾ ਐਕਸ਼ਨ ਹੈਗਾ। ਸੋ ਜਿਹਦੀਆਂ ਜਿਹਦੀਆਂ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ ਨੇ, ਡਿਊਟੀਆਂ ਨਿਭਾਇਓ। ਸਟੇਟ ਕਮੇਟੀ ਕਮੇਟੀ ਵੱਲੋਂ ਤੁਹਾਡੇ ਨਾਲ ਰਾਬਤੇ ਕੀਤੇ ਜਾ ਰਹੇ ਨੇ, ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਸੋ ਕੱਲ੍ਹ ਨੂੰ ਐਕਸ਼ਨ ਹੋਣਾ ਜੀ। ਜਿਵੇਂ ਉਹਦੇ ਵਿੱਚ ਕੋਈ ਯੋਜਨਾ, ਜਿਵੇਂ ਪਲਾਨ ਹੈਗਾ ਸਟੇਟ ਕਮੇਟੀ ਦਾ, ਉਹ ਤੁਹਾਡੇ ਨਾਲ ਸਾਂਝਾ ਕਰ ਲਿਆ ਹੋਵੇਗਾ। ਸੋ ਦੋਸਤੋ, ਮੈਂ ਹੁਣ ਕਈ ਵਾਰ ਸਾਥੀਆਂ ਦੇ ਫੋਨ ਜਾਂ ਮੈਸੇਜ ਆ ਜਾਂਦੇ ਆ ਵੀ ਵੀਡੀਓ ਨਹੀਂ ਪਾਉਂਦੇ ਡੇਲੀ। ਦੇਖੋ, ਮੈਂ ਨਾ ਇੱਥੋਂ ਇਸ ਮੋਰਚੇ ਦੇ ਵਿੱਚੋਂ, ਇਸ ਤਪੱਸਿਆ ਦੇ ਰਾਹੀਂ ਜਿਹੜੀ ਗੱਲ ਤੁਹਾਡੇ ਤੱਕ ਪਹੁੰਚਾਉਣੀ ਸੀ, ਉਹ ਬਹੁਤ ਵਾਰ ਪਹੁੰਚਾ ਦਿੱਤੀ ਹੈ। ਤੁਹਾਡੇ ਜ਼ਿਹਨ 'ਚ ਵੀ ਆ ਚੁੱਕੀ ਹੈ, ਤੁਸੀਂ ਸਿੱਖਿਅਤ ਵੀ ਹੋ ਚੁੱਕੇ ਹੋ, ਚਿੰਤਨ ਹੋ ਗਿਆ ਤੁਹਾਡਾ ਸਾਰੀ ਇਸ ਗੱਲ ਦਾ। ਮਤਲਬ ਮੇਰਾ ਮਕਸਦ ਇਹ ਸੀ ਤੁਹਾਨੂੰ ਜਗਾਉਣਾ। ਲੜਾਈ ਜਿਹੜੀ ਲੜਨੀ ਆ, ਉਹ ਤਾਂ ਥੱਲੇ ਤੁਸੀਂ ਪਲੇਟਫਾਰਮ ਤੁਹਾਨੂੰ ਬਣਿਆ ਹੋਇਆ, ਉਹ 'ਤੇ ਲੜਨੀ ਆ। ਅੱਜ ਲੜੋ, ਕੱਲ੍ਹ ਲੜੋ, ਕਦੋਂ ਮਰਜ਼ੀ ਲੜੋ, ਜਿੱਤ ਪ੍ਰਾਪਤ ਵੀ ਹੋਊਗੀ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜੇ ਤਰੀਕੇ ਨਾਲ ਸਾਨੂੰ ਪੇਸ਼ ਕਰਤਾ ਸਮਾਜ ਦੇ ਵਿੱਚ, ਉਸ ਤਰੀਕੇ ਨਾਲ ਅਸੀਂ ਜਿਉ ਨਹੀਂ ਸਕਦੇ ਲੰਬਾ ਸਮਾਂ। ਤਾਂ ਸਾਡਾ, ਅਸੀਂ ਪੰਜਾਬ ਦੇ ਉਹ ਲੋਕ ਹਾਂ ਜਾਂ ਅਸੀਂ ਸੰਘਰਸ਼ੀਲ ਲੋਕ ਹਾਂ, ਅਸੀਂ ਆਪਦੇ ਹੱਕ ਦੇ ਲਈ ਮੈਦਾਨ 'ਚ ਸੜਕ 'ਤੇ ਆਵਾਂਗੇ ਅਤੇ ਆਉਂਦੇ ਰਹਾਂਗੇ ਸਦਾ ਲਈ, ਜਿੰਨਾ ਚਿਰ ਸਾਡੀ ਪ੍ਰਾਪਤੀ ਨਹੀਂ ਹੁੰਦੀ। ਸੋ ਹੁਣ ਵੀ ਮਤਲਬ ਆਪਾਂ ਮੈਦਾਨ ਦੇ ਵਿੱਚ ਹੈਗੇ ਹਾਂ। ਸੋ ਦੋਸਤੋ, ਇੱਕ ਸਟੇਟ ਬੋਡੀ ਦੇ ਵੱਲੋਂ, ਕਮੇਟੀ ਦੇ ਵੱਲੋਂ ਕਹਿ ਸਕਦੇ ਹਾਂ, ਸਾਡੀ ਵੱਲੋਂ ਇਹ ਆਵਾਜ਼ ਮਾਰੀ ਗਈ ਹੈ ਸਮੂਹ ਕੱਚੇ ਅਧਿਆਪਕ ਸਾਥੀਆਂ ਨੂੰ, ਕਿਉਂਕਿ ਅਸੀਂ ਮਹਿਸੂਸ ਕੀਤਾ ਹੁਣ ਸਾਰਿਆਂ ਨੇ, ਜਾਂ ਅਸੀਂ ਪਿਛਲੇ ਦਿਨਾਂ 'ਚ ਵੀ ਕਹਿੰਦੇ ਆ ਰਹੇ ਹਾਂ, ਜਾਂ ਸਾਡੀ ਸਮਝ ਹੈ ਇਹ ਵੀ ਸਰਕਾਰ ਆ ਜਿਹੜੀ ਉਹ ਪਾੜੋ ਤੇ ਰਾਜ ਕਰੋ ਦੀ ਨੀਤੀ ਤਹਿਤ ਚੱਲ ਰਹੀ ਹੈ। ਸਰਕਾਰ ਨੇ ਹਮੇਸ਼ਾ ਹੀ ਲੋਕਾਂ ਨੂੰ ਪਾੜ ਕੇ, ਦੁਫਾੜ ਕਰਕੇ ਆਪਣੀਆਂ ਚਾਲਾਂ ਕਾਮਯਾਬ ਰੱਖੀਆਂ ਅਤੇ ਲੋਕ ਵਿਚਾਰੇ ਐਸੇ ਤਰ੍ਹਾਂ ਪਿਸਦੇ ਰਹੇ। ਹੁਣ ਅਜਿਹਾ ਸਮਾਂ ਨਹੀਂ ਹੈਗਾ, ਸਾਡੀਆਂ ਉਮਰਾਂ ਲੰਘ ਚੱਲੀਆਂ ਸੰਘਰਸ਼ ਕਰਦਿਆਂ ਦੀਆਂ, ਪੰਦਰਾਂ ਸਾਲ ਸਾਡੇ ਸੰਘਰਸ਼ ਕਰਦਿਆਂ ਦੇ ਲੰਘ ਗਏ, ਵੀਹ ਵੀਹ ਸਾਲ, ਅਤੇ ਸਾਡੇ ਪੱਲੇ ਕੀ ਪਿਆ? ਅਸੀਂ ਆਪਦੀ ਜੀਵਨ ਨੂੰ ਸੁਰੱਖਿਅਤ ਨਹੀਂ ਕਰ ਸਕੇ ਉਹਨਾਂ ਇੱਕ ਮੁਲਾਜ਼ਮ ਨੂੰ ਜਿੰਨਾ ਕਰਨਾ ਹੁੰਦਾ, ਜਿੰਨੀ ਅਸੀਂ ਯੋਗਤਾ ਪ੍ਰਾਪਤ ਕੀਤੀ ਹੈ, ਜਿੰਨੀਆਂ ਅਸੀਂ ਪੜ੍ਹਾਈਆਂ ਕਰੀਆਂ ਨੇਗੀਆਂ, ਜਿੰਨਾ ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਕੰਮ ਕਰਿਆ। ਅਤੇ ਹੁਣ ਮੂਹਰੇ ਸਾਡੇ ਲਈ ਸਮਾਂ ਵੀ ਘੱਟ ਹੈ ਜੋਬ ਕਰਨ ਦਾ। ਸੋ ਸਾਨੂੰ ਇੱਕ ਪ੍ਰੋਪਰ ਰੈਗੂਲਰ ਮੁਲਾਜ਼ਮ ਵਾਲੀ ਜੋਬ ਚਾਹੀਦੀ ਹੈ ਸਾਰੇ ਲਾਭ ਤਹਿਤ। ਸੋ ਮੈਂ ਇਹ ਤੁਹਾਨੂੰ ਜਗਾਇਆ, ਮੇਰੀ ਕੋਸ਼ਿਸ਼ ਰਹੀ ਹੈ, ਹਰ ਤੁਹਾਡੇ ਸਵਾਲ ਦਾ ਜਵਾਬ ਦਿੱਤਾ, ਹਰ ਉਹ ਗੱਲ ਤੁਹਾਡੇ ਨਾਲ ਸਾਂਝੀ ਕਰੀ ਹੈ, ਨੋਟ ਕਰਵਾਈ ਹੈ ਵੀ ਅਸਲ ਦੇ ਵਿੱਚ ਰੈਗੂਲਰ ਕੀ ਹੁੰਦਾ। ਸੋ ਸਾਡੇ ਤੋਂ ਜੇਕਰ ਸਾਡੇ ਸਾਥੀਆਂ ਤੋਂ ਕਿਤੇ ਨਾ ਕਿਤੇ ਘਾਟਾਂ ਰਹਿ ਗਈਆਂ, ਗਲਤੀਆਂ ਰਹਿ ਗਈਆਂ, ਉਹ ਅਸੀਂ ਅੱਗੇ ਅੱਗੇ ਸੈੱਟ ਕਰਾਂਗੇ। ਸੋ ਅਸੀਂ ਸਾਰੇ ਸਮੂਹ ਕੱਚੇ ਮੁਲਾਜ਼ਮਾਂ ਦੇ ਜਿੰਨੇ ਵੀ ਆਗੂ ਨੇ ਸਾਰੇ, ਉਹਨਾਂ ਨੂੰ ਆਵਾਜ਼ ਮਾਰੀ ਹੈ, ਉਹ ਉਹਨਾਂ ਦੀ ਸਮਝ ਹੈ ਹੁਣ ਜੇ ਤਾਂ ਦੇਖੋ ਹੁਣ ਸਰਕਾਰ ਨੇ ਕੱਚਿਆਂ ਅਧਿਆਪਕਾਂ ਨੂੰ ਜਿਵੇਂ ਪੱਕਾ ਕੀਤਾ, ਤਾਂ ਇਹ ਸਿਰਫ ਤਨਖਾਹ ਵਾਧੇ ਦੇ ਪੈਟਰਨ 'ਤੇ ਚੱਲ ਰਹੀ ਹੈ ਸਰਕਾਰ। ਤਨਖਾਹ ਵਾਧਾ ਦੇਤਾ, ਆਉਣ ਵਾਲੇ ਟਾਈਮ 'ਚ ਜੇ ਤੁਸੀਂ ਜ਼ਿਆਦਾ ਰੌਲਾ ਪਾਓਗੇ ਤਾਂ ਤੁਹਾਨੂੰ ਤਨਖਾਹ ਵਾਧੇ ਦੀਆਂ ਆਫਰਾਂ ਕੀਤੀਆਂ ਜਾਣਗੀਆਂ ਬਸ। ਪਰ ਇਹ ਤਨਖਾਹ ਵਾਧਾ ਸਾਡੀ ਸੁਰੱਖਿਅਤ ਲਾਈਫ ਨਹੀਂ ਹੈਗਾ, ਇਹ ਸਮਝਣਾ ਪਊਗਾ। ਹੁਣ ਕੱਲ੍ਹ ਨੂੰ ਕਿਤੇ ਕੋਈ ਆਖੇ ਥੋ ਥੋੜ੍ਹੇ ਜਿਹੇ ਪੈਸੇ ਲੈ ਕੇ ਤਨਖਾਹ ਪੰਜ ਚਾਰ ਹਜ਼ਾਰ ਵਧਾ ਕੇ ਆਉਣ ਵਾਲੇ ਸਾਲਾਂ 'ਚ ਫਿਰ ਕਹਿ ਦੇ ਵੀ ਕਿਉਂ ਹੋਈ ਜਾਂਦਾ ਨਾ ਹੱਲ ਸਾਰਾ ਕੁਛ, ਉਹ ਹੱਲ ਨਹੀਂ ਹੈ। ਜੋਬ ਨੂੰ ਸਕੇਲ ਆਧਾਰਿਤ ਬਣਾ ਕੇ ਸਾਰੇ ਰੂਲ ਆਫ ਰੈਗੂਲੇਸ਼ਨ ਦੇ ਆਧਾਰ 'ਤੇ ਸਾਰੇ ਲਾਭ ਲੈਣੇ, ਪ੍ਰੋਪਰ ਮੁਲਾਜ਼ਮ ਰੈਗੂਲਰ ਫੇਰ ਹੁੰਦਾ। ਸੋ ਸਾਡਾ ਤਾਂ ਕੋਈ ਭੱਤਾ ਕੱਟਿਆ ਵੀ ਨਹੀਂ ਜਾਂਦਾ, ਸਾਡਾ ਕੋਈ ਮੈਡੀਕਲ ਨਹੀਂ ਹੋਇਆ, ਸਾਡਾ ਕੋਈ ਪ੍ਰਾਨ ਨੰਬਰ ਜਾਰੀ ਨਹੀਂ ਹੋਇਆ, ਅਤੇ ਸਾਡੇ ਆਪਦੇ ਭੈਣ ਭਰਾ ਸਰਕਾਰ ਦੇ ਹੱਕ 'ਚ ਬੋਲਦੇ ਰਹਿੰਦੇ ਆ। ਬੋਲਣਾ ਬੰਦ ਕਰੋ, ਆਓ ਇੱਕ ਪਲੇਟਫਾਰਮ 'ਤੇ ਲੜੀਏ ਇਸ ਸੰਘਰਸ਼ ਨੂੰ, ਐਸੇ ਥਾਂ ਤੋਂ ਪ੍ਰੋਪਰ ਸਾਰੇ ਲਾਭ ਲੈਣ ਤੱਕ ਇਸ ਲੜਾਈ ਨੂੰ ਕੰਟੀਨਿਊ ਰੱਖੀਏ। ਸੋ ਅੱਗੇ ਤੁਹਾਡੀਆਂ ਮਰਜ਼ੀਆਂ ਨੇ, ਤੁਹਾਡੀ ਸਮਝ ਹੈਗੀ। ਸਾਡੀ ਸਮਝ ਇਹ ਕਹਿੰਦੀ ਆ ਵੀ ਹੁਣ ਪ੍ਰੋ ਸਾਰੇ ਕੱਚੇ ਮੁਲਾਜ਼ਮ ਇੱਕ ਉਸ ਦਰਖਤ ਦਾ ਹਿੱਸਾ ਨੇ, ਜੇ ਹਿੱਲੂਗਾ ਤਾਂ ਇੱਕ ਵੀ ਪੱਤਾ ਕਿਰੂਗਾ ਤਾਂ ਸਾਰਿਆਂ ਦੀ ਝੋਲੀ 'ਚ ਆਊਗਾ। ਅਤੇ ਅੱਗੇ ਬਾਕੀ ਆਪਣੀ ਆਪਣੀ ਸਮਝ ਹੁੰਦੀ ਹੈ, ਕੋਈ ਕਿਸ ਤਰ੍ਹਾਂ ਲੈਂਦਾ, ਕੋਈ ਕਿਸ ਤਰ੍ਹਾਂ ਲੈਂਦਾ। ਬਸ ਇਸ ਨੂੰ ਇਸ ਗੱਲ ਦੇ ਆਧਾਰ 'ਤੇ ਨਹੀਂ ਲੈਣਾ ਵੀ ਅਸੀਂ ਕੋਈ ਕਮਜ਼ੋਰ ਆ ਟੈਂਕੀ ਮੋਰਚੇ ਵਾਲੇ, ਜਾਂ ਸਾਡੇ ਤੋਂ ਹੁਣ ਲੜਾਈ ਨਹੀਂ ਲੜੀ ਜਾ ਰਹੀ, ਜਾਂ ਇਹ ਆ ਉਹ ਆ ਵੀ ਅਸੀਂ ਤਾਂ ਆਵਾਜ਼ ਮਾਰੀ ਆ। ਹੁਣ ਜਿਹੜੇ ਬੰਦੇ ਸੱਤ ਮਹੀਨੇ ਲਗਾਤਾਰ ਲੜਾਈ ਲੜ ਗਏ ਹੋਣ ਇੰਨੀ ਘੈਂਟ ਹੈ ਨਾ, ਉਹਨਾਂ ਨੂੰ ਕਮਜ਼ੋਰ ਠਹਿਰਾਉਣ ਦੀ ਕੋਸ਼ਿਸ਼ ਨਾ ਕਰਿਓ। ਹਾਂ, ਇਹ ਜ਼ਰੂਰ ਹੈ ਵੀ ਜਦੋਂ ਬਾਹਾਂ ਨਾਲ ਜੁੜਨ ਤਾਂ ਉਦੋਂ ਤਾਕਤ ਹੋਰ ਵੱਧ ਜਾਂਦੀ ਆ, ਅਤੇ ਜ਼ਰੂਰਤ ਵੀ ਹੁੰਦੀ ਹੈ ਸਮੇਂ-ਸਮੇਂ ਦੀ, ਸਿਆਣਪ ਤੋਂ ਵੀ ਵਰਤ ਕੰਮ ਲੈਣਾ ਚਾਹੀਦਾ। ਪੰਦਰਾਂ ਅਠਾਰਾਂ ਸਾਲ ਦੇ ਤਜਰਬੇ 'ਚੋਂ ਕੁਛ ਸਿੱਖਣਾ ਚਾਹੀਦਾ, ਨਹੀਂ ਫਿਰ ਇਹੀ ਆਹੀ ਦੋ ਚਾਰ ਹਜ਼ਾਰ ਵਾਧੇ ਤੇ ਤਨਖਾਹਾਂ ਦੇ 'ਤੇ ਤੁਰੇ ਫਿਰਾਂਗੇ। ਅਤੇ ਅਸੀਂ ਇਸ ਇਸ ਗੱਲ ਨੂੰ ਮੰਨਦੇ ਹੁੰਦੇ ਹਾਂ ਵੀ ਲੀਡਰੀਆਂ ਪ੍ਰਧਾਨਗੀਆਂ ਇਹ ਕੰਮ ਨਹੀਂ ਆਉਣੀਆਂ ਸਾਡੇ, ਨਾ ਤਾਂ ਸਾਡੇ ਕੰਮ ਆਉਣੀਆਂ ਨੇ। ਅਸੀਂ ਪੱਚੀ ਸਾਲ ਤੋਂ ਚੱਲੇ ਹੋਏ ਹਾਂ, ਪੱਚੀ ਸਾਲ ਦੀ ਉਮਰ ਤੋਂ ਅਤੇ ਚਾਲੀ ਸਾਲ ਦੀ ਉਮਰ 'ਚ ਆ ਗਏ, ਅਤੇ ਨਾ ਹੀ ਸਾਡੇ ਬੱਚਿਆਂ ਦੇ ਆਉਣੀਆਂ, ਜਿਹੜੇ ਅੱਜ ਕੁਛ ਬੱਚ ਕਿਸੇ ਦੇ ਵਿਆਹੁਣ ਵਾਲੇ ਬੱਚੇ ਨੇ, ਕਿਸੇ ਦੇ ਦਸ ਪੰਦਰਾਂ ਸਾਲ 'ਚ ਨੇ, ਕਿਸੇ ਦਾ ਕਿਵੇਂ ਆ। ਨਾ ਤਾਂ ਅਸੀਂ ਆਪਦੀ ਜ਼ਿੰਦਗੀ 'ਚ ਇਹ ਕੰਮ ਲਈਆਂ ਪ੍ਰਧਾਨਗੀਆਂ, ਲੀਡਰੀਆਂ ਅਤੇ ਲੜਾਈਆਂ ਝਗੜੇ, ਅਤੇ ਨਾ ਸਾਡੇ ਬੱਚਿਆਂ ਦੇ ਕੰਮ ਆਉਣੀਆਂ। ਕੀ ਅਸੀਂ ਸਾਰੀ ਜ਼ਿੰਦਗੀ ਇੱਦਾਂ ਹੀ ਲੰਘਾ ਦਈਏ? ਅਸੀਂ ਆਪਣੇ ਹਿੱਤ ਨੇ ਜਿਹੜੇ ਉਹ ਪ੍ਰੋਪਰ ਨਹੀਂ ਲੈਣੇ ਸਰਕਾਰ ਤੋਂ। ਕੀ ਸਰਕਾਰ ਸਾਨੂੰ ਅਜਿਹੀਆਂ ਨੀਤੀਆਂ ਦੇ ਤਹਿਤ ਪਾੜੋ ਤੇ ਰਾਜ ਕਰੋ ਦੀ ਨੀਤੀ ਤਹਿਤ ਚੱਲਦੀ ਰਹੂਗੀ? ਕੀ ਸਾਨੂੰ ਐਂ ਵੰਡ ਕੇ ਰੱਖਿਆ ਜਾਊਗਾ? ਸੋ ਪਹਿਲੀ ਗੱਲ ਇਹ ਵੀ ਸੋਚੋ ਵੀ ਪਾਲਿਸੀ ਦੇ ਜਿਹਦੇ ਅਧੀਨ ਅਸੀਂ ਪੱਕੇ ਕਰੇ ਆ ਨਾ, ਪਾਲਿਸੀ ਇੱਕ ਹੈ, ਉਹਦੇ ਵਿੱਚ ਐਂ ਨਹੀਂ ਲਿਖਿਆ ਹੋਇਆ ਕਿਤੇ ਵੀ ਕਿਹੜੇ ਮੁਲਾਜ਼ਮ ਨੂੰ ਕਿੰਨੀ ਤਨਖਾਹ ਮਿਲੂਗੀ। ਉਹਦੇ ਵਿੱਚ ਸਿਰਫ ਇਹ ਲਿਖਿਆ ਵੀ ਜਿਹੜਾ ਬੰਦਾ ਦਸ ਸਾਲ ਪੂਰੇ ਕਰਦਾ ਉਹਨੂੰ ਰੈਗੂਲਰ ਕਰੋ। ਰੈਗੂਲਰ ਕਰਨ ਦੇ ਸਿਸਟਮ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਬਣਾਉਣਾ ਸੀ। ਉੱਥੇ ਵੀ ਜਾ ਕੇ ਉਹਨਾਂ ਨੇ ਸਾਰਿਆਂ ਨੂੰ ਅਲੱਗ-ਅਲੱਗ ਕੈਟਾਗਰੀਆਂ 'ਚ ਰੱਖਤਾ।
ਦਿਮਾਗ ਖੋਲ੍ਹੋ, ਸਮਝਣ ਵਾਲੀ ਗੱਲ ਆ। ਪਾਲਿਸੀ ਨਹੀਂ ਕਹਿੰਦੀ ਵੀ ਤੁਸੀਂ ਉਹਨਾਂ ਨੂੰ ਕੈਟਾਗਰੀਆਂ 'ਚ ਰੱਖੋ, ਪਾਲਿਸੀ ਨਹੀਂ ਕਹਿੰਦੀ ਵੀ ਉਹਨਾਂ ਨੂੰ ਘੱਟ ਘੱਟ ਤਨਖਾਹ ਵੱਧ ਘੱਟ ਵੱਧ ਤਨਖਾਹ ਦਿਓ, ਪਾਲਿਸੀ ਨਹੀਂ ਕਹਿੰਦੀ ਵੀ ਉਹਨਾਂ ਦੇ ਸਾਰਿਆਂ ਦੇ ਤੁਸੀਂ ਅਲੱਗ-ਅਲੱਗ ਨਾਮ ਰੱਖੋ। ਪਾਲਿਸੀ ਤਾਂ ਇਹ ਕਹਿੰਦੀ ਆ ਵੀ ਜਿਹੜੇ ਦੇ ਦਸ ਸਾਲ ਹੋ ਗਏ ਉਹਨੂੰ ਤੁਸੀਂ ਰੈਗੂਲਰ ਕਰ ਸਕਦੇ ਹੋ। ਇਹ ਤੁਹਾਡੇ ਲਈ ਵੱਖਰਾ ਸਪੈਸ਼ਲ ਕਾਡਰ ਦਾ ਕਾਨੂੰਨ ਬਣ ਗਿਆ ਜਿਹਨੂੰ ਚੈਲੰਜ ਨਹੀਂ ਕੀਤਾ ਜਾ ਸਕਦਾ। ਫੇਰ ਵੀ ਅਲੱਗ-ਅਲੱਗ ਰੱਖਿਆ ਵੀ ਇਹ ਰਹਿਣ ਅਲੱਗ-ਅਲੱਗ, ਨਾਮ ਵੀ ਅਲੱਗ-ਅਲੱਗ ਦਿੱਤਾ ਜਿਹਨੂੰ ਅਸੀਂ ਮਨਜ਼ੂਰ ਵੀ ਨਹੀਂ ਕਰ ਰਹੇ, ਸਾਡੇ ਜ਼ਿਹਨ 'ਚ ਹੀ ਨਹੀਂ ਆ ਰਿਹਾ। ਸੋ ਮੈਂ ਬਾਹਲੀਆਂ ਗੱਲਾਂ ਨਹੀਂ ਕਹਿਣੀਆਂ ਹੁਣ, ਸਾਰੀਆਂ ਗੱਲਾਂ ਹੁਣ ਸਾਰੇ ਆਗੂ ਐਂ ਮੰਨ ਲਓ ਵੀ ਤੁਹਾਨੂੰ ਆਪਣੇ ਆਪ 'ਚ ਨੌਲੇਜ ਹੈ ਇਹ ਜਿਹੜੀ ਮੈਂ ਇੱਥੋਂ ਸੱਤ ਮਹੀਨਿਆਂ 'ਚ ਘਾਲਣਾ ਘੱਲ ਕੇ ਹੈ ਨਾ ਬੋਲੀ ਹੈ। ਤੁਸੀਂ ਆਪਣੇ ਆਪ ਨੂੰ ਕਹਿਣ ਲੱਗੋ ਵੀ ਤੁਹਾਨੂੰ ਆਪਣੇ ਆਪ ਨੂੰ ਇਹ ਨੌਲੇਜ ਹੈ। ਫਿਰ ਤੁਸੀਂ ਜੇ ਤੁਸੀਂ ਐਂ ਨਹੀਂ ਕਹਿਣ ਲੱਗੋਗੇ ਵੀ ਤੁਹਾਨੂੰ ਨੌਲੇਜ ਹੈ ਤਾਂ ਫਿਰ ਤੁਸੀਂ ਕਾਡਰ ਨੂੰ ਕੀ ਸਮਝਾਓਗੇ? ਜੇ ਤੁਹਾਨੂੰ ਨੌਲੇਜ ਹੈ ਅਤੇ ਕਾਡਰ ਨੂੰ ਨਹੀਂ ਸਮਝਾ ਰਹੇ ਤਾਂ ਫਿਰ ਕਾਡਰ ਨਾਲ ਧੋਖਾ ਕਰ ਰਹੇ ਹੋ, ਉਹਨਾਂ ਦੀ ਅਗਵਾਈ ਕਿਉਂ ਕਰ ਰਹੇ ਹੋ? ਸੋ ਇਹ ਕੋਈ ਤਾਨੇ ਮਾਨੇ ਨਹੀਂ ਹੈਗੇ ਮੇਰੇ, ਮੇਰੀ ਰਿਕੁਐਸਟ ਹੈ ਤੁਹਾਨੂੰ, ਅੱਗੇ ਤੁਹਾਡੀ ਮਰਜ਼ੀ ਆ। ਸੋ ਸਮੁੱਚੇ ਮੁਲਾਜ਼ਮ ਵਰਗ ਨੂੰ ਸਮਝਣਾ ਪਊ, ਕੱਚੇ ਦਿਆਂ ਨੂੰ। ਮੈਂ ਤਾਂ ਮੇਰੇ ਕੋਲ ਫੋਨ ਹੋਰ ਡਿਪਾਰਟਮੈਂਟ ਦੇ, ਜਿਵੇਂ ਹੈਲਥ ਡਿਪਾਰਟਮੈਂਟ ਜਾਂ ਹੋਰ ਦੇ ਵੀ ਆ ਜਾਂਦੇ ਆ, ਉਹ ਐਪਰੀਸ਼ੀਏਟ ਕਰਦੇ ਆ ਵੀ ਤੁਸੀਂ ਚੰਗੀ ਲੜਾਈ ਲੜ ਰਹੇ ਹੋ, ਨਹੀਂ ਸਾਨੂੰ ਵੀ ਇਸੇ ਰੱਸੇ ਬੰਨ੍ਹ ਦੇਣਾ ਸੀ ਇਹਨਾਂ ਨੇ। ਸੋ ਆਪਾਂ ਤਾਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਆਓ, ਜਿਹੜੇ ਜਿਨ੍ਹਾਂ ਨੇ ਇਸ ਪਾਲਿਸੀ ਦੇ ਤਹਿਤ ਕਿਸੇ ਵੀ ਡਿਪਾਰਟਮੈਂਟ ਦਾ ਹੋਵੇ, ਕੱਚੇ ਤੋਂ ਪੱਕੇ ਹੋਣਾ, ਤਾਂ ਉਹ ਇਸ ਲੜਾਈ ਦਾ ਹਿੱਸਾ ਬਣੋ ਅਤੇ ਸਾਰੇ ਪ੍ਰੋਪਰ ਲਾਭ ਲੈ ਕੇ ਰੈਗੂਲਰ ਹੋਵੋ। ਸੋ ਦੋਸਤੋ, ਬਸ ਆਹੀ ਗੱਲਾਂ ਸੀਗੀਆਂ ਅਤੇ ਮੋਰਚਾ ਆਪਣਾ ਇਸੇ ਤਰ੍ਹਾਂ ਚੱਲਦਾ ਰਹੂਗਾ। ਸਟੇਟ ਕਮੇਟੀ ਦੇ ਫੈਸਲੇ, ਸਟੇਟ ਕਮੇਟੀ ਦੇ ਫੈਸਲੇ ਮਨਪ੍ਰੀਤ ਸਿੰਘ ਮੋਗਾ, ਗੁਰਲਾਲ ਸਿੰਘ ਆਈ ਵੀ ਉਹਨਾਂ ਦੀ ਜਿਹੜੀ ਹੈਗੀ ਆ ਮਤਲਬ ਪਲਾਨ ਹੈਗੇ ਆ ਜਿਹੜੇ, ਉਹ 'ਤੇ ਖਰੇ ਉਤਰਿਓ, ਸਾਥ ਦਿੰਦੇ ਰਹੋ। ਆਈ ਵੀ ਵਾਲੇ ਸਾਥੀ ਬਹੁਤ ਜ਼ਿਆਦਾ ਫੋਨ ਕਰਦੇ ਰਹਿੰਦੇ ਆ। ਮੈਂ ਪਹਿਲਾਂ ਵੀ ਬਹੁਤ ਵਾਰ ਨੋਟ ਕਰਾਇਆ ਵੀ ਤੁਹਾਡੀ ਮੰਗ ਆ ਜਿਹੜੀ ਉਹ ਸਪੈਸ਼ਲ ਨੋਟ ਹੈ ਮੰਗ ਪੱਤਰ ਦੇ ਵਿੱਚ। ਉਹ ਮੰਗ ਪੱਤਰ ਜਦੋਂ ਵੀ ਜਿੱਥੇ ਵੀ ਗੱਲ ਹੁੰਦੀ ਹੈ, ਯੋਗਤਾ ਐਡ ਦੀ ਗੱਲ ਰੱਖੀ ਜਾਂਦੀ ਹੈ ਅਤੇ ਰੱਖੀ ਵੀ ਜਾਊਗੀ। ਸੋ ਮੇਰੇ ਵੱਲੋਂ ਕੋਈ ਘਾਟ ਹੋਵੇ ਤਾਂ ਚਾਹੇ ਕਮੈਂਟ 'ਚ ਨੋਟ ਕਰਾ ਦਿਓ, ਮੈਂ ਆਪਦੀ ਕੋਸ਼ਿਸ਼ ਕਰ ਰਿਹਾ। ਠੰਡ ਬਹੁਤ ਜ਼ਿਆਦਾ ਇੱਥੇ, ਮਤਲਬ ਹੱਥ ਬਾਹਰ ਕੱਢਣੇ ਵੀ ਔਖੇ ਹੋ ਜਾਂਦੇ ਹੁੰਦੇ ਆ। ਸੋ ਵੀਡੀਓ ਤਾਂ ਵੀ ਨਹੀਂ ਪੈਂਦੀਆਂ ਅਤੇ ਮੈਂ ਆਪਣੇ ਆਪ ਨੂੰ ਸੁਰੱਖਿਅਤ ਜਿਹਾ ਕਰਕੇ ਆਪਦਾ ਜਿਹੜਾ ਸਮਾਂ ਇੱਥੇ ਉਹ ਬਤੀਤ ਕਰਦੇ ਹਾਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਸਟੇਟ ਬੋਡੀ ਹੁਕਮ ਕਰੂਗੀ ਤੁਸੀਂ ਖਰਾ ਉਤਰਨਾ ਹੈਗਾ। ਬਹੁਤ ਬਹੁਤ ਧੰਨਵਾਦ। ਮੈਂ ਆਪਣੀ ਲੜਾਈ ਇੱਥੋਂ ਲੜਦਾ ਰਹੂੰਗਾ। ਸਟੇਟ ਬੋਡੀ ਦੀ ਦਿੱਤੀ ਜ਼ਿੰਮੇਵਾਰੀ ਬਾਖੂਬੀ ਜ਼ਿੰਮੇਵਾਰੀ ਸੱਚ ਸੱਚਾਈ ਦੇ ਨਾਲ, ਇਮਾਨਦਾਰੀ ਦੇ ਨਾਲ ਨਿਭਾਵਾਂਗੇ ਜ਼ਰੂਰ ਅੱਗੇ। ਅਤੇ ਸਾਡਾ ਸਾਡੀ ਟੀਮ ਹੈ ਜਿਹੜੀ ਮਨਪ੍ਰੀਤ ਸਿੰਘ ਮੋਗਾ, ਗੁਰਲਾਲ ਸਿੰਘ, ਇਹ ਟੀਮ ਸਾਡੀ ਸਾਰੀ, ਕਿਤੇ ਜੇ ਤੁਹਾਨੂੰ ਲੱਗਦਾ ਵੀ ਹੁੰਦਾ ਵੀ ਇੱਥੇ ਖੋਟ ਹੈ ਤਾਂ ਤੁਸੀਂ ਸਪੈਸ਼ਲੀ ਨੋਟ ਕਰਵਾ ਸਕਦੇ ਹੋ। ਆਹ ਵੀਡੀਓ ਦੇ ਜ਼ਰੀਏ ਤੁਸੀਂ ਸਾਨੂੰ ਆਡੀਓ ਮੈਸੇਜ ਵੀ ਪਾ ਸਕਦੇ ਹੋ, ਮੈਨੂੰ ਸਪੈਸ਼ਲੀ ਪਾ ਸਕਦੇ ਹੋ ਵੀ ਇੱਥੇ ਤੁਹਾਡੀ ਘਾਟ ਵਾਧ ਹੈਗੀ, ਇੱਥੇ ਆਹ ਪ੍ਰੋਬਲਮ ਹੈਗੀ, ਇੱਥੇ ਆਹ ਠੀਕ ਕਰੋ, ਉਹ ਠੀਕ ਕਰੀ ਜਾ ਸਕਦੀ ਹੈ, ਕਿਉਂਕਿ ਦੱਸੇ ਨਾਲ ਹੀ ਪਤਾ ਲੱਗਦਾ। ਤਾਂ ਜਿਵੇਂ ਹੁਣ ਮੈਨੂੰ ਸਾਡੀ ਕਮੇਟੀ ਹੈ ਜਿਹੜੀ ਬੜੀ ਸਮਝਦਾਰ ਹੈ, ਬੜੀ ਸਿਆਣੀ ਹੈ, ਹੈ ਨਾ, ਹਰ ਪੱਖ ਤੋਂ ਮਜ਼ਬੂਤ ਆ। ਉਹ ਮੈਨੂੰ ਬਹੁਤ ਕਈ ਵਾਰ ਜਾਣਕਾਰੀ ਦਿੰਦੇ ਰਹਿੰਦੇ ਆ, ਸੈੱਟ ਕਰਾਉਂਦੇ ਰਹਿੰਦੇ ਆ ਗੱਲਬਾਤ, ਕਿਉਂਕਿ ਮੇਰੇ ਥਰੂ ਮੈਸੇਜ ਜਾਂਦਾ ਤੁਹਾਡੇ ਤੱਕ। ਅਤੇ ਸੋ ਇਹੀ ਗੱਲਾਂ ਸੀ ਸਾਥੀਓ, ਬਹੁਤ ਬਹੁਤ ਧੰਨਵਾਦ।